ਅੱਜ ਸਵੇਰੇ ਸਵੇਰੇ ਤੜਕਸਾਰ ਹੀ ਦੇਖਿਆ ਗਿਆ ਕਿ ਅੰਮ੍ਰਿਤਪਾਲ ਦੀ ਗ੍ਰਿਫਤਾਰੀ ਦੀ ਵੱਡੀ ਖਬਰ ਸਾਹਮਣੇ ਆਂਦੀ ਹੈ ਤੇ ਹੁਣ ਇਸ ਤੋਂ ਬਾਅਦ ਅੰਮ੍ਰਿਤਪਾਲ ਦੀ ਗ੍ਰਿਫਤਾਰੀ ਤੋਂ ਬਾਅਦ CM ਮਾਨ ਨੇ LIVE ਹੋ ਕਾਫੀ ਚੀਜ਼ਾਂ ਕਹੀਆਂ। ਬਿਲਕੁਲ ਜੇ CM ਮਾਨ ਦੀ ਗੱਲ ਕੀਤੀ ਜਾਵੇ ਤੇ ਉਹ ਹਜੇ ਹੀ LIVE ਹੋਏ ਤੇ LIVE ਹੋ ਕੇ ਅੰਮ੍ਰਿਤਪਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਕਾਫੀ ਚੀਜ਼ਾਂ ਸਾਂਝਾ ਕੀਤੀਆਂ ਤੇ ਹੋਰ ਵੀ ਕਾਫੀ ਚੀਜ਼ਾਂ ਦੱਸਦੇ ਹੋਏ ਪੰਜਾਬੀਆਂ ਦਾ ਤਾਂ ਧੰਨਵਾਦ ਕੀਤਾ ਹੀ, ਤੇ ਹੋਰ ਜਿਹੜੀ ਗੱਲ ਦੱਸੀ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਂ ਕੱਲ ਸਾਰੀ ਰਾਤ ਨਹੀਂ ਸੁੱਤਾ। ਕਾਰਨ ਜੇ ਗੱਲ ਕੀਤੀ ਜਾਵੇ, ਸਾਰੀ ਰਾਤ ਨਹੀਂ ਸੁੱਤਾ ਕਿਉਂਕਿ ਅੰਮ੍ਰਿਤਪਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਲਗਾਤਾਰ ਜਿਹੜੇ ਪੁਲਿਸ ਦੇ ਵੱਡੇ ਵੱਡੇ ਅਧਿਕਾਰੀ ਸੀ ਉਹਨਾਂ ਨਾਲ ਚਰਚਾ ਚੱਲ ਰਹੀ ਸੀ, ਉਹਨਾਂ ਨਾਲ ਲਗਾਤਾਰ ਟੱਚ ਵਿੱਚ ਸੀਗਾ ਸੀਗੇ CM ਮਾਨ, ਤੇ ਤਾਂ ਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਣੀ ਰਹੇ, ਪੰਜਾਬੀਆਂ ਦੇ ਵਿੱਚ ਡਰ ਦਾ ਮਾਹੌਲ ਨਾ ਫੈਲੇ ਅੰਮ੍ਰਿਤਪਾਲ ਦੀ ਗ੍ਰਿਫਤਾਰੀ ਨੂੰ ਲੈ ਕੇ। ਸੋ ਬਿਲਕੁਲ ਇਸ ਵੇਲੇ ਜੇ ਗੱਲ ਕੀਤੀ ਜਾਵੇ, ਲਗਾਤਾਰ ਦੇਖਿਆ ਗਿਆ ਕਿ CM ਮਾਨ ਨੇ LIVE ਹੋ ਕੇ ਕਾਫੀ ਚੀਜ਼ਾਂ ਕਹੀਆਂ, ਪੰਜਾਬੀਆਂ ਦਾ ਧੰਨਵਾਦ ਕੀਤਾ ਕਿਉਂਕਿ ਗ੍ਰਿਫਤਾਰੀ ਨੂੰ ਲੈ ਕੇ ਅੰਮ੍ਰਿਤਪਾਲ ਦੀ ਕਈ ਦਿਨਾਂ ਤੋਂ ਦੇਖਿਆ ਗਿਆ ਸੀ ਪੰਜਾਬ ਦੇ ਵਿੱਚ ਕਾਫੀ ਅਸ਼ਾਂਤੀ ਫੈਲਾਉਣ ਦੀ ਜਿਹੜੀ ਹੈ ਗੱਲ ਕੀਤੀ ਗਈ ਸੀ। ਪੁਲਿਸ ਨੇ ਸ਼ਾਂਤੀ ਫੈਲਾਉਣ ਦੇ ਲਈ, ਪੁਲਿਸ ਨੇ ਮਾਹੌਲ ਨੂੰ ਸ਼ਾਂਤ ਕਰਨ ਦੇ ਲਈ ਕਾਫੀ ਚੀਜ਼ਾਂ ਕੀਤੀਆਂ, ਜਿਸ ਤੋਂ ਬਾਅਦ ਪੰਜਾਬ ਸਰਕਾਰ ਦਾ ਸਭ ਤੋਂ ਵੱਡਾ ਰੋਲ ਦੇਖਿਆ ਗਿਆ। ਪੰਜਾਬ ਸਰਕਾਰ ਨੇ ਪੰਜਾਬ ਦੇ ਵਿੱਚ ਸ਼ਾਂਤੀ ਬਣਾਏ ਰੱਖਣ ਦੇ ਲਈ ਕਾਫੀ ਚੀਜ਼ਾਂ ਕੀਤੀਆਂ ਤਾਂ ਕਿ ਪੰਜਾਬ ਦਾ ਦਾ ਮਾਹੌਲ ਖਰਾਬ ਨਾ ਹੋਵੇ। ਤੇ ਅੱਜ ਇਸੇ ਗੱਲ ਨੂੰ ਲੈ ਕੇ CM ਮਾਨ LIVE ਹੁੰਦੇ ਨੇ, LIVE ਹੋ ਕੇ ਉਹਨਾਂ ਨੇ ਕਾਫੀ ਸਾਰੀਆਂ ਚੀਜ਼ਾਂ ਸਾਂਝਾ ਕੀਤੀਆਂ ਤੇ ਇਹ ਵੀ ਗੱਲ ਦੱਸੀ ਕਿ ਕਿਸ ਤਰ੍ਹਾਂ ਕੱਲ੍ਹ ਪੂਰੀ ਰਾਤ ਉਹ ਪੁਲਿਸ ਦੇ ਵੱਡੇ ਵੱਡੇ ਅਧਿਕਾਰੀਆਂ ਨਾਲ ਟੱਚ ਦੇ ਵਿੱਚ ਰਹੇ, ਉਹਨਾਂ ਨਾਲ ਗੱਲਬਾਤ ਕਰਦੇ ਰਹੇ ਤੇ ਅੰਮ੍ਰਿਤਪਾਲ ਦੀ ਗ੍ਰਿਫਤਾਰੀ ਤੋਂ ਬਾਅਦ ਕਿਸ ਤਰ੍ਹਾਂ ਉਹਨਾਂ ਨੇ ਚੈਨ ਦੀ ਸਾਹ ਲਈ। ਤੇ ਹੁਣ ਜੇ ਗੱਲ ਕੀਤੀ ਜਾਵੇ, ਸਭ ਤੋਂ ਵੱਡੀ ਗੱਲ ਜਿਹੜੀ ਸਾਹਮਣੇ ਆਈ ਤੇ ਉਹਨਾਂ ਦੇ ਵੱਲੋਂ ਇਹ ਵੀ ਜਿਹੜੀ ਗੱਲ ਕਹੀ ਗਈ ਕਿ ਅਧਿਕਾਰੀਆਂ ਦੇ ਨਾਲ ਟੱਚ ਵਿੱਚ ਰਹਿਣ ਦਾ ਸਭ ਤੋਂ ਵੱਡਾ ਕਾਰਨ ਇਹ ਸੀ ਤਾਂ ਕਿ ਪੰਜਾਬ ਦਾ ਮਾਹੌਲ ਨਾ ਖਰਾਬ ਹੋਵੇ, ਪੰਜਾਬ ਦੇ ਵਿੱਚ ਸ਼ਾਂਤੀ ਬਣੀ ਰਵੇ ਤੇ ਲੋਕਾਂ ਦੇ ਵਿੱਚ ਡਰ ਨਾ ਬਣੇ, ਜਿਸ ਕਰਕੇ ਉਹ ਕੱਲ ਸਾਰੀ ਰਾਤ ਨਹੀਂ ਸੁੱਤੇ। ਸਾਰੀ ਰਾਤ ਨਾ ਸੌਣ ਦਾ ਵੀ ਵੱਡਾ ਕਾਰਨ ਸੀਗਾ ਇਹੀ ਕਿ ਮਾਹੌਲ ਸਹੀ ਰਵੇ। ਤੇ ਇਸ ਨੂੰ ਲੈ ਕੇ ਪੰਜਾਬੀਆਂ ਦਾ ਧੰਨਵਾਦ ਕਰਦੇ ਹੋਏ ਵੀ ਨਜ਼ਰ ਆਏ CM ਭਗਵੰਤ ਮਾਨ LIVE ਹੋ ਕੇ, ਤਾਂ ਕਿ ਪੰਜਾਬ ਦੇ ਵਿੱਚ ਜੋ ਇੰਨੇ ਦਿਨਾਂ ਤੋਂ ਚੱਲ ਰਿਹਾ ਸੀ, ਕਿਉਂ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਮਾਹੌਲ ਖਰਾਬ ਨਹੀਂ ਕੀਤਾ ਤੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਜਿਹੜੀ ਹੈ ਕਾਇਮ ਰੱਖੀ। ਸੋ ਇਸ ਨੂੰ ਲੈ ਕੇ ਜੋ CM ਮਾਨ ਨੇ ਪੂਰੀ ਗੱਲ ਕਹੀ, ਇੱਕ ਵਾਰ ਤੁਹਾਨੂੰ ਉਹ ਸੁਣਾਉਂਦੇ ਹਾਂ।
ਜਾਣਕਾਰੀ। ਜੋ ਅੱਜ ਵਾਲੀ ਕਾਰਵਾਈ ਹੋਈ ਹੈ, ਮੈਨੂੰ ਕੱਲ੍ਹ ਰਾਤ ਇਹਦੀ ਇਨਫੋਰਮੇਸ਼ਨ ਆ ਗਈ ਸੀ ਤੇ ਮੈਂ ਪੂਰੀ ਰਾਤ ਨਹੀਂ ਸੁੱਤਾ। ਮੈਂ ਹਰ ਪੰਦਰਾਂ ਮਿੰਟਾਂ ਬਾਅਦ, ਹਰ ਅੱਧੇ ਘੰਟੇ ਬਾਅਦ ਸੀਨੀਅਰ ਅਧਿਕਾਰੀਆਂ ਨਾਲ ਗੱਲਬਾਤ, ਫੋਨ ਤੇ ਹਰ ਪਲ ਪਲ ਦੀ ਜਾਣਕਾਰੀ ਲੈਂਦਾ ਸੀ ਮੈਂ। ਉਹ ਮੈਂ ਇਹ ਵੀ ਚਾਹੁੰਦਾ ਸੀ ਕਿ ਸ਼ਾਂਤੀਪੂਰਵਕ ਹੋਵੇ। ਬਤੌਰ ਹੋਮ ਮਿਨਿਸਟਰ ਐਂਡ ਬਤੌਰ ਮੁੱਖ ਮੰਤਰੀ ਮੈਂ ਅੱਜ ਤੁਹਾਡੇ ਨਾਲ ਇਹ ਗੱਲ ਸਾਂਝੀ ਕਰ ਰਿਹਾ ਕਿ ਅਠਾਰਾਂ ਮਾਰਚ ਨੂੰ ਜਦੋਂ ਐਕਸ਼ਨ ਹੋਇਆ ਸੀ, ਜੇ ਗ੍ਰਿਫਤਾਰ ਉਸੇ ਦਿਨ ਕਰਨਾ ਹੁੰਦਾ ਤਾਂ ਸ਼ਾਇਦ ਉਸ ਦਿਨ ਗੋਲੀ ਚੱਲ ਜਾਂਦੀ। ਅਸੀਂ ਨਹੀਂ ਚਾਹੁੰਦੇ ਸੀ ਕਿ ਕੋਈ ਖੂਨ ਖਰਾਬਾ ਹੋਵੇ। ਜਿਸ ਦਿਨ ਅਜਨਾਲਾ ਥਾਣੇ ਦੇ ਅੱਗੇ ਪਾਲਕੀ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਸਵਾਰੀ ਜਿਹੜੀ ਉਹ ਲੈ ਕੇ ਗਏ, ਜਦੋਂ ਮੈਨੂੰ ਇਸ ਬਾਰੇ ਡੀਜੀਪੀ ਪੁਲਿਸ ਨੇ ਜਾਣਕਾਰੀ ਦਿੱਤੀ ਤਾਂ ਮੈਂ ਉਹਨਾਂ ਨੂੰ ਸਖਤ ਨਿਰਦੇਸ਼ ਦਿੱਤੇ ਕਿ ਕੁਝ ਵੀ ਹੋ ਜੇ, ਜਿਸ ਪਾਲਕੀ ਸਾਹਿਬ ਦੇ ਵਿੱਚ ਗੁਰੂ ਸਾਹਿਬ ਸਵਾਰ ਨੇ, ਉਹਨਾਂ ਦੀ ਜਿਹੜੀ ਸਵਾਰੀ ਹੈ ਉਹਦੇ ਤੇ ਪਾਣੀ ਦਾ ਕੋਈ ਛਿੱਟਾ ਵੀ ਨਹੀਂ ਪੈਣਾ ਚਾਹੀਦਾ। ਜੋ ਅੱਜ ਵਾਲੀ ਕਾਰਵਾਈ ਹੋਈ ਹੈ, ਮੈਨੂੰ ਕੱਲ੍ਹ ਰਾਤ ਇਹਦੀ ਇਨਫੋਰਮੇਸ਼ਨ ਆ ਗਈ ਸੀ ਤੇ ਮੈਂ ਪੂਰੀ ਰਾਤ ਨਹੀਂ ਸੁੱਤਾ। ਮੈਂ ਹਰ ਪੰਦਰਾਂ ਮਿੰਟਾਂ ਬਾਅਦ, ਹਰ ਅੱਧੇ ਘੰਟੇ ਬਾਅਦ ਸੀਨੀਅਰ ਅਧਿਕਾਰੀਆਂ ਨਾਲ ਗੱਲਬਾਤ, ਫੋਨ ਤੇ ਹਰ ਪਲ ਪਲ ਦੀ ਜਾਣਕਾਰੀ ਲੈਂਦਾ ਸੀ ਮੈਂ। ਉਹ ਮੈਂ ਇਹ ਵੀ ਚਾਹੁੰਦਾ ਸੀ ਕਿ ਸ਼ਾਂਤੀਪੂਰਵਕ ਹੋਵੇ। ਬਤੌਰ ਹੋਮ ਮਿਨਿਸਟਰ ਐਂਡ ਬਤੌਰ ਮੁੱਖ ਮੰਤਰੀ ਮੈਂ ਅੱਜ ਤੁਹਾਡੇ ਨਾਲ ਇਹ ਗੱਲ ਸਾਂਝੀ ਕਰ ਰਿਹਾ ਕਿ ਅਠਾਰਾਂ ਮਾਰਚ ਨੂੰ ਜਦੋਂ ਐਕਸ਼ਨ ਹੋਇਆ ਸੀ, ਜੇ ਗ੍ਰਿਫਤਾਰ ਉਸੇ ਦਿਨ ਕਰਨਾ ਹੁੰਦਾ ਤਾਂ ਸ਼ਾਇਦ ਉਸ ਦਿਨ ਗੋਲੀ ਚੱਲ ਜਾਂਦੀ। ਅਸੀਂ ਨਹੀਂ ਚਾਹੁੰਦੇ ਸੀ ਕਿ ਕੋਈ ਖੂਨ ਖਰਾਬਾ ਹੋਵੇ। ਜਿਸ ਦਿਨ ਅਜਨਾਲਾ ਥਾਣੇ ਦੇ ਅੱਗੇ ਪਾਲਕੀ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਸਵਾਰੀ ਜਿਹੜੀ ਉਹ ਲੈ ਕੇ ਗਏ, ਜਦੋਂ ਮੈਨੂੰ ਇਸ ਬਾਰੇ ਡੀਜੀਪੀ ਪੁਲਿਸ ਨੇ ਜਾਣਕਾਰੀ ਦਿੱਤੀ ਤਾਂ ਮੈਂ ਉਹਨਾਂ ਨੂੰ ਸਖਤ ਨਿਰਦੇਸ਼ ਦਿੱਤੇ ਕਿ ਕੁਝ ਵੀ ਹੋ ਜੇ, ਜਿਸ ਪਾਲਕੀ ਸਾਹਿਬ ਦੇ ਵਿੱਚ ਗੁਰੂ ਸਾਹਿਬ ਸਵਾਰ ਨੇ, ਉਹਨਾਂ ਦੀ ਜਿਹੜੀ ਸਵਾਰੀ ਹੈ ਉਹਦੇ ਤੇ ਪਾਣੀ ਦਾ ਕੋਈ ਛਿੱਟਾ ਵੀ ਨਹੀਂ ਪੈਣਾ ਚਾਹੀਦਾ।